ਗੁਰੂ ਸਾਹਿਬ ਜੀ ਨੇ ਗੁਰਬਾਣੀ ਅੰਦਰ ਫਰਮਾਇਆ ਨਾ, ਅਸਾੜ ਤਪੰਦਾ ਤਿਸ ਲਾਗੇ ਹਰ ਨਾਹ ਨਾ ਜਿੰਨਾ ਪਾਸ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਦੀ ਆਸ। ਤੇ ਗੁਰੂ ਨਾਨਕ ਸਾਹਿਬ ਜੀ ਵੀ ਕਹਿੰਦੇ ਹਨ, ਅਸਾੜ ਭਲਾ ਸੂਰਜ ਗਗਨ ਤਪੈ, ਧਰਤੀ ਦੁੱਖ ਸਹੈ ਸੋਖੈ ਅਗਨ ਭਖੈ। ਸੋ ਜਿਹੜਾ ਬਾਹਰਲੀ ਮੰਨ ਲਓ ਕਿ ਇਹ ਪ੍ਰਾਕ੍ਰਿਤ ਮੰਡਲ ਹੈ ਜਿਹੜਾ, ਜੋ ਵੀ ਸਾਨੂੰ ਜਿਹੜਾ ਬਾਹਰ ਦਿਖਾਈ ਦੇ ਰਿਹਾ ਹੈ, ਇਹਦੇ ਵਿੱਚ ਜਿਹੜਾ ਆਕਾਸ਼ ਦੇ ਵਿੱਚ ਸੂਰਜ ਤਪ ਰਿਹਾ, ਹਾੜ ਦੇ ਮਹੀਨੇ ਦੇ ਵਿੱਚ ਆਕਾਸ਼ ਦੇ ਵਿੱਚ ਇਤਨਾ ਸੂਰਜ ਤਪ ਰਿਹਾ ਹੈ, ਅੱਗ ਵਾਂਗੂ ਭਖ ਰਿਹਾ ਹੈ, ਗਰਮ ਹਵਾ ਹੈ, ਤੱਤੀ ਲੂੰ ਵਗਦੀ ਪਈ ਹੈ, ਹਰ ਇੱਕ ਜੀਵ ਜੰਤ ਬੜਾ ਦੁਖੀ ਹੈ। ਮੰਨ ਲਓ ਵੀ ਪਾਣੀ ਧਰਤੀ ਵਿੱਚ ਡੂੰਘਾ ਚੱਲ ਜਾਂਦਾ ਹੈ, ਟੋਭਿਆਂ ਦੇ ਵਿੱਚੋਂ ਪਾਣੀ ਜਿਹੜਾ ਹੈ ਉਹ ਸੁੱਕ ਜਾਂਦਾ ਹੈ ਜਾਂ ਉਹ ਗਰਮ ਹੋ ਜਾਂਦਾ, ਉਬਾਲੇ ਮਾਰਨ ਲੱਗ ਜਾਂਦਾ ਹੈ। ਪਸ਼ੂ ਪੰਛੀ, ਨਿੱਕੇ ਨਿੱਕੇ ਗਲਹਿਰੀਆਂ, ਜੀਵ ਜੰਤੂ ਵਗੈਰਾ ਕਿੰਨੇ ਦੁਖੀ ਹੁੰਦੇ ਨੇ। ਹਰ ਇੱਕ ਮਨੁੱਖ ਜਾਨ ਹੀ ਬਚਾਉਂਦਾ ਫਿਰਦਾ, ਮੰਨ ਲਓ ਕਿ ਬਾਹਰ ਇਹ ਹਾਲ ਆ। ਸੋ ਇਸੇ ਤਰ੍ਹਾਂ ਸਾਡੇ ਅੰਦਰ ਵੀ ਇੱਕ ਅਗਿਆਨਤਾ ਦਾ ਸੂਰਜ ਆ ਜਿਹੜਾ ਤਪ ਰਿਹਾ ਹੈ। ਤਪ ਤਪ ਖਪੇ ਬਹੁਤ ਬੇਕਾਰ। ਅਗਿਆਨਤਾ ਦਾ ਜਿਹੜਾ ਸੂਰਜ ਹੈ ਉਹ ਤਪ ਰਿਹਾ ਹੈ ਤੇ ਮਨੁੱਖ ਨੇ ਜਿਹੜੇ ਉਹ ਵਿਸ਼ੇ ਵਿਕਾਰਾਂ ਦੀਆਂ, ਮੰਨ ਲਓ ਕਾਮ ਕ੍ਰੋਧ ਹੰਕਾਰ ਆਦਿ ਜਿਹੜੇ ਵਿਸ਼ੇ ਵਿਕਾਰ ਨੇ, ਇਹਨਾਂ ਦੀ ਜਿਹੜੀ ਤਪਸ਼ ਹੈ, ਇਹਨਾਂ ਦਾ ਜਿਹੜਾ ਸੇਕ ਹੈ ਉਹ ਮਨੁੱਖ ਨੂੰ ਲੱਗ ਰਿਹਾ ਹੈ ਤੇ ਸਾਰੀ ਲੋਕਾਈ ਹੀ ਨਾ ਜਿਹੜੀ ਦੁਖੀ ਹੋ ਰਹੀ ਹੈ। ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦੇਸਾਈ, ਕੇ ਕਾਮ ਕ੍ਰੋਧ ਜਿਹੜੇ ਵਿਸ਼ੇ ਵਿਕਾਰ ਨੇ ਇਹਨਾਂ ਦੇ ਵਿੱਚ ਸਾਰੇ ਜਿਹੜੇ ਜੀ ਮਨੁੱਖ ਨੇ ਉਹ ਦੁਖੀ ਹੋ ਰਹੇ ਨੇ, ਤਪ ਰਹੇ ਨੇ, ਖਪਦੇ ਪਏ ਨੇ, ਵਿਲਕਦੇ ਪਏ ਨੇ। ਸੋ ਜਿਹੜੀ ਬਾਹਰਲੀ ਗਰਮੀ ਆ ਇਹਦੇ ਤੋਂ ਬਚਣ ਵਾਸਤੇ ਕੀ ਆ ਵੀ ਜੇ ਬੱਦਲ ਆ ਜਾਣ, ਮੀਂਹ ਪੈ ਜਾਵੇ, ਮੌਸਮ ਠੰਡਾ ਹੋ ਜਾਵੇ ਤਾਂ ਵੀ ਸਾਹ ਸੌਖਾ ਹੋ ਜਾਂਦਾ ਏ। ਤੇ ਜਾਂ ਫਿਰ ਏਸੀ ਚਲਾ ਲਓ, ਕੂਲਰ ਲਾ ਲਓ, ਜਿਹੜੇ ਅਮੀਰ ਲੋਕ ਚਲਾ ਲੈਂਦੇ ਨੇ, ਸਾਧਨ ਕਰ ਲੈਂਦੇ ਨੇ, ਜਾਂ ਕਿਸੇ ਠੰਡੇ ਇਲਾਕੇ ਵਿੱਚ ਚਲ ਜਾਂਦੇ ਨੇ, ਬਾਹਰਲੀ ਗਰਮੀ ਤੇ ਇਸ ਤਰ੍ਹਾਂ ਜਿਹੜੀ ਦੂਰ ਹੋ ਜਾਂਦੀ ਹੈ। ਪਰ ਜਿਹੜੀ ਅੰਦਰਲੀ ਗਰਮੀ ਹੈ ਨਾ, ਅੰਦਰਲੀ ਜਿਹੜੀ ਵਿਸ਼ੇ ਵਿਕਾਰਾਂ ਦੀ ਤਪਸ਼ ਹੈ, ਜਿਹੜਾ ਮਨ ਤਪਿਆ ਹੋਇਆ ਹੈ ਚਿੰਤਾ ਫਿਕਰ ਦੇ ਵਿੱਚ, ਉਹਦੇ ਤੋਂ ਮਨੁੱਖ ਕਿਵੇਂ ਬਚ ਸਕਦਾ ਹੈ? ਉਹਦੇ ਤੋਂ ਬਚਣ ਵਾਸਤੇ ਤੇ ਸਿਰਫ ਇੱਕੋ ਹੀ ਸਾਧਨ ਆ, ਹੋਰ ਕੋਈ ਸਾਧਨ ਨਹੀਂ। ਕੋਈ ਏਸੀ ਕੂਲਰ ਜਾਂ ਕੋਈ ਠੰਡੇ ਇਲਾਕੇ ਵਿੱਚ ਚੱਲ ਜਾਓ ਜਾਂ ਕੋਈ ਬੱਦਲ ਆ ਜਾਣ, ਇਸ ਤਰ੍ਹਾਂ ਦਾ ਕੋਈ ਸਾਧਨ ਨਹੀਂ। ਇੱਕੋ ਹੀ ਸਾਧਨ ਆ, ਉਹ ਹੈ ਪਰਮੇਸ਼ਰ ਦਾ ਨਾਮ। ਆਤਸ਼ ਦੁਨੀਆ ਖੁਣਕ ਨਾਮ ਖੁਦਾਇਆ, ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਪਰਮੇਸ਼ਰ ਦਾ ਨਾਮ ਠੰਡਾ ਹੈ। ਉਹ ਪਰਮੇਸ਼ਰ ਦਾ ਨਾਮ ਜਿਹਦੇ ਹਿਰਦੇ ਵਿੱਚ ਹੋਊਗਾ ਨਾ, ਉਹ ਮਨੁੱਖ ਨੂੰ ਫਿਰ ਜਿਹੜੀ ਵਿਕਾਰਾਂ ਦੀ ਤਪਸ਼ ਹੈ, ਦੁੱਖਾਂ ਦਾ ਸੇਕ ਨਹੀਂ ਲੱਗੂਗਾ, ਉਹ ਮਨੁੱਖ ਸ਼ਾਂਤ ਹੋ ਜਾਂਦਾ ਹੈ।
ਜਿਵੇਂ ਗੁਰਬਾਣੀ ਅੰਦਰ ਕਿਤਨੇ ਪ੍ਰਮਾਣ ਹਨ ਬਈ ਚੰਦਨ ਚਾਂਦਨਾ ਸਰਦ ਰੁੱਤ ਮੂਲ ਨ ਮਿਟੀ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰਿ ਨਾਮ। ਭਾਵੇਂ ਚੰਦਨ ਦਾ ਲੇਪ ਕਰ ਲਓ, ਚੰਦਨ ਠੰਡਾ ਹੁੰਦਾ ਏ, ਭਾਵੇਂ ਸਰਦੀ ਦੀ ਰੁੱਤ ਹੋਵੇ ਤੇ ਭਾਵੇਂ ਚੰਦਰਮਾ ਦੀ ਚਾਨਣੀ ਹੋਵੇ, ਇਹ ਤਾਂ ਵੀ ਜਿਹੜੀ ਅੰਦਰਲੀ ਠੰਡ ਇਹ ਨਹੀਂ ਦੇ ਸਕਦੇ। ਤੇ ਅੰਦਰਲੀ ਠੰਡ ਹੈ ਜਿਹੜੀ ਉਹ ਪਰਮੇਸ਼ਰ ਦੇ ਨਾਮ ਨੇ ਦੇਣੀ ਹੈ। ਪਰਮੇਸ਼ਰ ਦੇ ਨਾਮ ਦੇ ਨਾਲ ਅੰਦਰ ਸ਼ਾਂਤ ਹੋਣਾ, ਠੰਡ ਪੈਣੀ ਹੈ। ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਨਾਮ ਜਪਣ ਦੇ ਨਾਲ ਮਨੁੱਖ ਹੈ ਜਿਹੜਾ ਅੰਦਰੋਂ ਠੰਡਾ ਹੋਵੇਗਾ। ਨੈ ਸੀਤਲੰ ਚੰਦਰ ਦੇਵੈ ਨੈ ਸੀਤਲੰ ਬਾਵਨ ਚੰਦਨੈ, ਸੀਤਲੰ ਸੀਤਰੋ ਤੇਨ ਨਾਨਕ ਸੀਤਲੰ ਸਾਧ ਸਵਜਨੇ। ਜਿਹੜੇ ਮਨੁੱਖ ਨਾਮ ਜਪ ਜਪ ਕੇ ਜਿਨ੍ਹਾਂ ਦੇ ਹਿਰਦੇ ਸ਼ਾਂਤ ਨੇ, ਉਹਨਾਂ ਦੀ ਸੰਗਤ ਕਰਕੇ ਜਿਹੜਾ ਹਿਰਦਾ ਸ਼ਾਂਤ ਹੋ ਸਕਦਾ, ਅੰਦਰਲਾ ਜਿਹੜਾ ਸਾਡਾ ਉਹ ਸ਼ਾਂਤ ਹੋ ਸਕਦਾ ਏ ਹਿਰਦਾ ਮਨ। ਸੋ ਜਿਹੜਾ ਸ਼ਾਂਤ ਮਨੁੱਖ ਹੋਵੇ ਨਾ, ਜਿਹੜਾ ਨਾਮ ਜਪ ਜਪ ਕੇ ਸ਼ਾਂਤ ਹੋ ਗਿਆ ਏ, ਉਹਨੂੰ ਬਾਹਰੋਂ ਕਰੋੜਾਂ ਬੰਦੇ ਤਪਾਉਣ ਵਾਲੇ ਮਿਲਣ, ਉਹਨੂੰ ਤਪਾ ਨਹੀਂ ਸਕਦੇ। ਗੁਰੂ ਅਰਜਨ ਦੇਵ ਜੀ ਨੂੰ ਤਪਾਉਣ ਵਾਸਤੇ, ਕਿਉਂਕਿ ਸੂਰਜ ਤੱਤਾ, ਜੇਠ ਦਾ ਮਹੀਨਾ ਤੱਤਾ, ਜਹਾਂਗੀਰ ਤੱਤਾ, ਚੰਦੂ ਚੰਦਰਾ ਤੱਤਾ, ਮੁਰਤਜ਼ਾ ਖਾਨ ਤੱਤਾ, ਤੇ ਬਾਕੀ ਜਿਹੜੇ ਹੈਗੇ ਨੇ ਸਾਈਂ ਮੀਆਂ ਮੀਰ ਜੀ ਵੀ ਤੱਤੇ ਹੋ ਗਏ, ਪਰ ਠੰਡਾ ਕੌਣ ਆ? ਕਹਿੰਦੇ ਤਵੀ ਵੀ ਤੱਤੀ ਸੀ ਤੇ ਸਾਰਾ ਕੁਝ ਤੱਤਾ ਹੈ, ਰੇਤ ਵੀ ਤੱਤੀ ਹੈ, ਪਰ ਠੰਡੇ ਨੇ ਤੇ ਸ਼ਾਂਤ ਨੇ ਤੇ ਗੁਰੂ ਅਰਜਨ ਦੇਵ ਜੀ। ਉਹਨਾਂ ਤੇ ਪੰਕਤੀ ਢੁਕਦੀ ਆ ਕਿ ਸੰਤ ਨਾ ਛਾਡੇ ਸੰਤਈ ਜੋ ਕੌਟਕ ਮਿਲੇ ਅਸੰਤ। ਜਿਹੜੇ ਮਨੁੱਖ ਦੇ ਅੰਦਰ ਪਰਮੇਸ਼ਰ ਦਾ ਨਾਮ ਸਿਮਰਨ ਆ ਨਾ, ਉਹਨੂੰ ਕਰੋੜਾਂ ਬੰਦੇ ਵੀ ਅਸ਼ਾਂਤ ਮਿਲ ਜਾਣ ਜਿਹੜੇ ਉਹਨੂੰ ਉਹਦੀ ਸ਼ਾਂਤੀ ਭੰਗ ਕਰਨ ਵਾਸਤੇ, ਪਰ ਉਹਦੀ ਸ਼ਾਂਤੀ ਨਹੀਂ ਭੰਗ ਕਰ ਸਕਦੇ। ਜਿਵੇਂ ਚੰਦਨ ਦੇ ਆਲੇ ਦੁਆਲੇ ਕਿੰਨੇ ਹੀ ਸੱਪ ਲਪੇਟੇ ਮਾਰ ਲੈਣ ਚੰਦਨ ਨੂੰ, ਪਰ ਚੰਦਨ ਜਿਹੜਾ ਹੁੰਦਾ ਆਪਣੀ ਅੰਦਰਲੀ ਠੰਡਕ ਨਹੀਂ ਛੱਡਦਾ। ਸੋ ਮਲਿਆਗਰ ਭੁਯੰਗਮ ਬੇਢਿਓ ਤਾਂ ਸੀਤਲਤਾ ਨਾ ਤਜੰਤ। ਸੋ ਜਿਹੜਾ ਨਾਮ ਜਪਣ ਦੇ ਨਾਲ ਨਾ ਚੰਗੇ ਗੁਣ ਅੰਦਰ ਪੈਦਾ ਹੋਣੇ ਆ। ਤੇ ਜਿਹੜਾ ਮਨੁੱਖ ਰੱਬ ਤੋਂ ਟੁੱਟਾ ਏ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ ਹੈ ਨਾ, ਦੋਏ ਭਾਏ ਵਿਗੁਚੀ ਗਲ ਪਈ ਸੋ ਜਮ ਕੀ ਫਾਂਸ। ਜਿਹੜਾ ਦੁਬਿਧਾ ਵਿੱਚ ਪਿਆ, ਜਿਹੜਾ ਪ੍ਰਮਾਤਮਾ ਤੋਂ ਵਿਛੜਿਆ ਨਾ, ਉਹਦੇ ਅੰਦਰ ਕਾਮ, ਕ੍ਰੋਧ, ਹੰਕਾਰ, ਨਿੰਦਿਆ, ਚੁਗਲੀ, ਈਰਖਾ, ਵੈਰ, ਵਿਰੋਧ, ਦਵੈਸ਼ ਭਾਵਨਾ, ਇਹ ਸਾਰੇ ਜਿਹੜੇ ਔਗਣ ਇਹ ਬੜੇ ਗਰਮ ਨੇ, ਬੜੇ ਤੱਤੇ ਨੇ। ਜਿਹੜੇ ਮਨੁੱਖ ਦੇ ਅੰਦਰ ਇਹ ਹੈਗੇ ਨੇ ਤੇ ਉਹ ਤੇ ਫਿਰ ਅੰਦਰੋਂ ਬਾਹਰੋਂ ਤਪਿਆ ਹੈ ਤੇ ਤਪਦਾ ਤੇ ਖਪਦਾ ਤੇ ਵਿਲਕਦਾ ਹੈ। ਤੇ ਜਿਹੜੇ ਦੈਵੀ ਗੁਣ ਹੁੰਦੇ ਨੇ ਉਹ ਬੜੇ ਠੰਡੇ ਹੁੰਦੇ ਨੇ, ਸੀਤਲ ਹੁੰਦੇ ਨੇ। ਜਿਵੇਂ ਸਤ, ਸੰਤੋਖ, ਦਇਆ, ਧਰਮ, ਧੀਰਜ, ਖਿਮਾ, ਸੋ ਇਹ ਸਾਰੇ ਠੰਡੇ ਗੁਣ ਨੇ ਜਿਹਦੇ ਇਹ ਨਾਮ ਜਪਣ ਦੇ ਨਾਲ ਪੈਦਾ ਹੁੰਦੇ ਨੇ, ਜਿਹਦੇ ਅੰਦਰ ਇਹ ਗੁਣ ਹੈਗੇ ਨੇ, ਉਹ ਜਿਹੜਾ ਮਨੁੱਖ ਹੈ ਉਹ ਠੰਡਾ ਠਾਰ ਹੈ, ਸੀਤਲ ਹੈ, ਉਹਨੂੰ ਕੋਈ ਨਹੀਂ ਤਪਾ ਸਕਦਾ। ਇਹ ਪ੍ਰਮਾਣ ਤੁਹਾਡੇ ਸਾਹਮਣੇ ਆ। ਗੁਰੂ ਅਰਜਨ ਦੇਵ ਜੀ ਨੂੰ ਕੋਈ ਤੱਤੀ ਤਵੀ ਵੀ ਨਹੀਂ ਤਪਾ ਸਕੀ, ਤੱਤੀ ਰੇਤ, ਇੰਨੇ ਲੋਕ ਤੱਤੇ, ਇੰਨੀਆਂ ਤੱਤੀਆਂ ਗੱਲਾਂ ਕਰਨ ਵਾਲੇ, ਪਰ ਉਹ ਸ਼ਾਂਤ ਨੇ। ਸਾਈਂ ਮੀਆਂ ਮੀਰ ਜੀ ਵੀ ਤੱਤੇ ਹੋ ਗਏ, ਪਰ ਉਹ ਗੁਰੂ ਜੀ ਸ਼ਾਂਤ ਬੈਠੇ ਨੇ। ਸੋ ਇਸ ਕਰਕੇ ਵੀ ਪਰਮੇਸ਼ਰ ਦੇ ਨਾਮ ਦੇ ਨਾਲ ਜੁੜਨਾ ਹੈ, ਗੁਰੂ ਦਾ ਓਟ ਆਸਰਾ ਲੈਣਾ ਹੈ, ਇੱਕ ਅਕਾਲ ਪੁਰਖ ਦਾ ਓਟ ਆਸਰਾ ਲਵਾਂਗੇ ਤੇ ਫਿਰ ਸਾਡੇ ਅੰਦਰ ਵੀ ਜਿਹੜਾ ਮਨ ਹੈ, ਜਿਹੜਾ ਮਾਨਸਿਕ ਸ਼ਾਂਤੀ ਸਾਨੂੰ ਮਿਲੇਗੀ, ਆਤਮਿਕ ਜੀਵਨ ਅੰਦਰ ਪੈਦਾ ਹੋਵੇਗਾ ਤੇ ਜਿਹੜੀ ਅੰਦਰ ਫੇਰ ਹੀ ਠੰਡ ਵਰਤਣੀ ਹੈ। ਤੇ ਨਹੀਂ ਤੇ ਬਾਹਰੋਂ ਭਾਵੇਂ ਗੜੇ ਪੈ ਜਾਣ, ਬਰਫ਼ ਪੈ ਜੇ, ਜਿੰਨੀ ਮਰਜ਼ੀ ਠੰਡ ਹੋ ਜੇ, ਅੰਦਰੋਂ ਬੰਦਾ ਸੜਿਆ ਹੀ ਰਹੂਗਾ, ਤਪਿਆ ਹੀ ਰਹੂਗਾ। ਵਾਹਿਗੁਰੂ ਜੀ ਕਾ।